Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਮੇਰਾ ਮਨਪਸੰਦ ਫਲ। ਪੈਰਾ ਰਚਨਾ, ਇਹ ਨਿਬੰਧ ਵੀ ਆਏਗਾ, ਤੁਸੀਂ ਫਿਰ ਵੀ ਇਹ ਲਿਖ ਸਕਦੇ ਹੋ, ਠੀਕ ਹੈ? Now let's start. ਫਲ, ਸਭ ਫਲ ਆਪਣੇ ਆਪਣੇ ਢੰਗ ਨਾਲ ਲਾਭਕਾਰੀ ਹੁੰਦੇ ਹਨ, ਯਾਨੀ ਕਿ ਆਪਣੀ ਆਪਣੀ ਜ਼ਰੂਰਤ ਦੇ ਅਕੋਰਡਿੰਗ ਉਹ ਜ਼ਰੂਰੀ ਸਾਡੀ ਸਿਹਤ ਦੇ ਲਈ, ਠੀਕ ਹੈ? ਪਰ ਮੇਰਾ ਮਨਪਸੰਦ ਫਲ ਅੰਬ ਹੈ। ਅੰਬ ਨੂੰ ਫਲਾਂ ਦਾ ਰਾਜਾ ਕਿਹਾ ਜਾਂਦਾ ਹੈ। ਇਹ ਫਲ ਮਿੱਠਾ, ਰਸਦਾਰ ਅਤੇ ਸੁਗੰਧੀ ਯੁਕਤ ਹੁੰਦਾ ਹੈ, ਯਾਨੀ ਕਿ ਇਹਦੀ ਸਮੈਲ ਬਹੁਤ ਅੱਛੀ ਆਉਂਦੀ ਹੈ। ਅੰਬ ਗਰਮੀ ਦੇ ਮੌਸਮ ਵਿੱਚ ਮਿਲਦਾ ਹੈ ਅਤੇ ਲੋਕ ਇਸ ਦੀ ਬਹੁਤ ਉਡੀਕ ਕਰਦੇ ਹਨ। ਅੰਬ ਦੇ ਰੰਗ ਪੀਲੇ, ਹਰੇ ਅਤੇ ਹਲਕੇ ਲਾਲ ਹੁੰਦੇ ਹਨ। ਇਹ ਦੇਖਣ ਵਿੱਚ ਵੀ ਸੋਹਣਾ ਲੱਗਦਾ ਹੈ। ਅੰਬ ਦੀਆਂ ਕਈ ਕਿਸਮਾਂ ਹੁੰਦੀਆਂ ਹਨ, ਜਿਵੇਂ ਕਿ ਲੰਗੜਾ, ਚੌਸਾ, ਦਸ਼ਹਿਰੀ, ਸਰੋਲੀ ਆਦਿ। ਹਰ ਕਿਸਮ ਦਾ ਅੰਬ ਵੱਖਰੇ ਵੱਖਰੇ ਸਵਾਦ ਅਤੇ ਰੂਪ ਵਾਲਾ ਹੁੰਦਾ ਹੈ। ਅੰਬ ਸਿਰਫ ਫਲ ਵਜੋਂ ਹੀ ਨਹੀਂ, ਸਵਾਦਿਸ਼ਟ ਅੰਬ ਦੀ ਚਟਨੀ, ਅੰਬ ਦਾ ਅਚਾਰ, ਅੰਬ ਦਾ ਜੂਸ ਅਤੇ ਅੰਬ ਪਾਪੜ ਵੀ ਬਣਾਏ ਜਾਂਦੇ ਹਨ। ਕਿ ਅੰਬ ਸਿਰਫ ਇੱਕ ਫਲ ਦੇ ਤੌਰ 'ਤੇ ਯੂਜ਼ ਨਹੀਂ ਹੁੰਦਾ, ਇਹ 'ਚੋਂ ਕਈ ਚੀਜ਼ਾਂ ਬਣਦੀਆਂ। ਕਿਹੜੀਆਂ ਕਿਹੜੀਆਂ? ਅੰਬ ਦੀ ਚਟਨੀ ਬਣਦੀ ਹੈ, ਅੰਬ ਦਾ ਅਚਾਰ, ਜੂਸ ਅਤੇ ਅੰਬ ਪਾਪੜ ਵੀ ਬਣਦੇ ਆ, ਠੀਕ ਹੈ? ਇਹ ਸਾਰੀ ਚੀਜ਼ਾਂ ਬੱਚਿਆਂ ਨੂੰ ਬਹੁਤ ਪਸੰਦ ਹੁੰਦੀਆਂ ਹਨ। ਅੰਬ ਸਿਹਤ ਲਈ ਵੀ ਬਹੁਤ ਲਾਭਦਾਇਕ ਹੈ। ਇਸ ਵਿੱਚ ਵਿਟਾਮਿਨ ਏ, ਸੀ ਅਤੇ ਫਾਈਬਰ ਹੁੰਦੇ ਹਨ, ਜੋ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਸਹਾਇਕ ਹੁੰਦੇ ਹਨ। ਇਹ ਪਾਚਨ ਤੰਤਰ ਨੂੰ ਠੀਕ ਰੱਖਣ ਅਤੇ ਤਵਚਾ ਨੂੰ ਨਿਖਾਰਦਾ ਹੈ। ਅੰਬ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਪਸੰਦ ਹੁੰਦਾ ਹੈ। ਜਦੋਂ ਗਰਮੀ ਆਉਂਦੀ ਹੈ ਤਾਂ ਅੰਬ ਨੂੰ ਸਭ ਲੋਕ ਖਾਣਾ ਪਸੰਦ ਕਰਦੇ ਹਨ। ਮੈਨੂੰ ਹਰ ਰੋਜ਼ ਅੰਬ ਖਾਣਾ ਚੰਗਾ ਲੱਗਦਾ ਹੈ। ਮਾਂ ਅੰਬ ਦਾ ਸ਼ੇਕ ਵੀ ਬਣਾਉਂਦੀ ਹੈ, ਯਾਨੀ ਕਿ Mango ਸ਼ੇਕ ਜਿਹਨੂੰ ਅਸੀਂ ਕਹਿੰਦੇ ਆ, ਜੋ ਬਹੁਤ ਹੀ ਟੇਸਟੀ ਹੁੰਦਾ ਹੈ। ਮੈਂ ਅੰਬ ਨੂੰ ਸਿਰਫ ਖਾਣ ਲਈ ਹੀ ਨਹੀਂ ਪਸੰਦ ਕਰਦਾ, ਸਗੋਂ ਇਸ ਨਾਲ ਮੇਰੀਆਂ ਕਈ ਯਾਦਾਂ ਵੀ ਜੁੜੀਆਂ ਹੋਈਆਂ ਹਨ। ਸੱਚ ਪੁੱਛੋ ਤਾਂ ਅੰਬ ਮੇਰੇ ਦਿਲ ਦੇ ਬਹੁਤ ਨੇੜੇ ਹੈ। ਇਸ ਕਰਕੇ ਅੰਬ ਮੇਰਾ ਸਭ ਤੋਂ ਮਨਪਸੰਦ ਫਲ ਹੈ। ਠੀਕ ਹੈ? ਮਨਪਸੰਦ ਫਲ ਆਏਗਾ ਤਾਂ ਤੁਸੀਂ ਇਹ ਲਿਖਣਾ। ਜੇ ਐਸੇ ਵੀ ਆਏਗਾ ਤੇ ਜਾਂ ਫਿਰ paragraph, ਪੈਰਾ ਰਚਨਾ ਆਏਗਾ, ਤੁਸੀਂ ਇਹ ਦੋਨੋਂ ਨੋਟ ਕਰ ਸਕਦੇ ਹੋ।